ਕੌਣ ਨੇ? ਜੇ ਡਾਕਟਰ ਸਾਹਿਬ ਦੀ ਰਿਸਪੈਕਟ ਕਰਦੇ ਇਹਨਾਂ ਦੀ, ਸਾਡੇ ਡਾਕਟਰ ਭਗਵਾਨ ਦਾ ਦੂਜਾ ਰੂਪ ਆ, ਪਰ ਇਹਨਾਂ ਦਾ ਕੋਟ ਲਈ ਨੇਮ ਪਲੇਟ ਕਿੱਥੇ ਆ? ਸਾਨੂੰ ਕੀ ਪਤਾ ਡਾਕਟਰ ਕੌਣ ਹੈ? ਨਾ ਪੇਸ਼ੈਂਟ ਨੂੰ ਚੈੱਕ ਕਰ ਰਹੇ ਨੇ।
ਮਾਮਲਾ ਕੀ ਹੋਇਆ?
ਮਾਮਲਾ ਇਹ ਆ, ਅਸੀਂ ਸੀਰੀਅਸ ਪੇਸ਼ੈਂਟ ਲੈ ਕੇ ਕੋਈ ਦੇਖਣ ਲਈ ਤਿਆਰ ਨਹੀਂ, ਅੱਗੋਂ ਲੜਦੇ ਪਏ ਨੇ। ਕੋਈ ਆਮ ਬੰਦੇ ਹੋ ਤੁਸੀਂ, ਯੂਨੀਫਾਰਮ ਪਾਈ ਹੋਵੇ, ਲੋਕਾਂ ਦਾ ਵੀ ਵਿਸ਼ਵਾਸ ਤੁਹਾਡੇ ਵੱਲ ਬਣੇ, ਠੀਕ ਹੈ। ਦੂਸਰੀ ਗੱਲ, ਤੁਸੀਂ ਪਹਿਲਾਂ ਡਿਊਟੀ ਤੇ ਸੀ, ਪਰ ਅਸੀਂ ਇੱਥੇ ਅੱਧਾ ਪੌਣਾ ਘੰਟਾ ਹੋ ਗਿਆ ਆਏ ਨੂੰ, ਤੁਸੀਂ ਆਏ ਨਹੀਂ। ਦੂਸਰੇ ਸਰਦਾਰ ਜੀ ਸੀ, ਮੈਂ ਡਿਊਟੀ
ਮੇਰੀ ਜਗ੍ਹਾ ਦੋ ਡਾਕਟਰ ਬੈਠੇ ਹੋਏ ਨੇ।
ਠੀਕ ਹੈ, ਪਰ ਉਹ ਅਟੈਂਡ ਕਰਨ ਨੂੰ ਬੈਗ ਪਾ ਕੇ ਜਾ ਰਹੇ ਨੇ, ਕਹਿੰਦੇ ਹੁਈ ਸੀ, ਤੁਸੀਂ ਕੌਣ ਹੋ? ਡਾਕਟਰ ਇੱਕ ਹੈ। ਦੇਖੋ ਤੁਸੀਂ ਹਾਲ ਕੀ ਆ। ਆ ਪੁੱਛੋ ਪੇਸ਼ੈਂਟ ਨੂੰ, ਇਹਨਾਂ ਨੂੰ ਪੁੱਛੋ।
ਜੀ।
ਆ ਪੱਟੀ ਬਾਹਰੋਂ ਕਰਾਈ, ਸੁਣੋ ਜੀ, ਇਹਨਾਂ ਪੇਸ਼ੈਂਟ ਦਾ ਇੱਕ ਡਾਕਟਰ ਕੀ ਕਰੂਗਾ ਇਸ ਟਾਈਮ ਤੇ? ਮੈਂ ਮੰਨ ਲਾ ਡਾਕਟਰ ਦੀ ਰਿਸਪੈਕਟ ਕਰਦੇ, ਡਾਕਟਰ ਰੱਬ ਦਾ ਰੂਪ ਹੈ, ਮਤਲਬ ਇੱਕ ਡਾਕਟਰ ਸੰਭਾਲ ਸਕਦਾ ਇਹਨਾਂ ਨੂੰ?
ਜੀ।
ਜਿਹੜੇ ਦੂਜੇ ਕੋਲ ਅਸੀਂ ਕੰਪਲੇਂਟ ਕਰਦੇ ਆਕੜਦੇ।
ਇੱਕ ਮਾਮਲਾ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਜਿਹੜੇ ਇਸ ਗੱਲ ਦੇ ਉੱਤੇ ਆਵਾਜ਼ ਚੱਕੀ ਗਈ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਦੇ ਵੱਲੋਂ ਜਿਹੜੀ ਹੈ ਯੂਨੀਫਾਰਮ ਨਹੀਂ ਵੇਅਰ ਕੀਤੀ ਹੋਈ ਅਤੇ ਡਾਕਟਰ ਦੀ ਨੇਮ ਪਲੇਟ ਵੀ ਨਹੀਂ ਲਗਾਈ ਹੋਈ, ਜਿਸ ਦੇ ਨਾਲ ਉਸ ਵਿਅਕਤੀ ਵੱਲੋਂ ਇਹ ਆਖਿਆ ਗਿਆ ਹੈ ਕਿ ਇੱਥੇ ਡਾਕਟਰ ਕੌਣ ਹੈ ਤੇ ਆਮ ਇਨਸਾਨ ਜਾਂ ਪੇਸ਼ੈਂਟ ਕੌਣ ਹੈ, ਕਿਵੇਂ ਪਤਾ ਲੱਗੇਗਾ? ਜਦੋਂ ਕੋਈ ਵਿਅਕਤੀ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਲੈ ਕੇ ਆਉਣਗੇ ਤਾਂ ਡਾਕਟਰ ਦੀ ਪਛਾਣ ਕਿਵੇਂ ਹੋਵੇਗੀ ਔਰ ਇੰਨੇ ਮਰੀਜ਼ਾਂ ਨੂੰ ਇੱਕ ਡਾਕਟਰ ਕਿਵੇਂ ਸੰਭਾਲੇਗਾ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਉਸ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਵੀ ਜਿਹੜੇ ਆ ਰੋਕਿਆ ਜਾ ਰਿਹਾ। ਵਿਅਕਤੀ ਦੇ ਵੱਲੋਂ ਜਿਹੜਾ ਹੈ ਡਾਕਟਰ ਦੀ ਗੱਲ ਕੀਤੀ ਜਾ ਰਹੀ ਹੈ, ਡਾਕਟਰ ਦੇ ਉੱਤੇ ਜਿਹੜੇ ਆਰੋਪ ਲਗਾਏ ਜਾ ਰਹੇ ਨੇ, ਪਰ ਉੱਥੇ ਹੀ ਪੁਲਿਸ ਵੱਲੋਂ ਜਿਹੜਾ ਹੈ ਉਸ ਵਿਅਕਤੀ ਨੂੰ ਧੱਕੇ ਦਿੱਤੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਸਾਰਾ ਮਾਮਲਾ, ਇੱਕ ਵਾਰ ਤੁਸੀਂ ਵੀ ਇਸ ਨੂੰ ਜ਼ਰੂਰ ਸੁਣੋ।
ਸਰ, ਅੱਜ ਹੰਗਾਮਾ ਹੋਇਆ ਸਿਵਲ ਹਸਪਤਾਲ ਦੇ ਵਿੱਚ, ਕੀ ਮਾਮਲਾ ਕੀ ਹੈ ਸਰ?
ਦੇਖੋ ਜੀ, ਇੱਕ ਨਾ ਐਕਸੀਡੈਂਟ ਹੋਇਆ ਜਲੰਧਰ ਬਾਈਪਾਸ। ਇੱਕ ਥਾਣੇਦਾਰ ਸਾਹਿਬ ਬੜੇ ਵਧੀਆ ਬੰਦੇ, ਉਹ ਨਾ ਆਟੋ ਦੇ ਵਿੱਚ ਪੇਸ਼ੈਂਟ ਨੂੰ ਪਾ ਕੇ ਲਿਆ ਰਹੇ ਸੀ ਸਿਵਲ ਹਸਪੀਟਲ।
ਜੀ।
ਮੈਂ ਕੁਦਰਤੀ ਘੰਟਾ ਘਰ ਵੱਲੋਂ ਆ ਰਿਹਾ ਸੀ, ਉਹਨਾਂ ਨੇ ਮੇਰੀ ਗੱਡੀ ਨੂੰ ਹੱਥ ਮਾਰਿਆ ਜ਼ੋਰ ਦੀ, ਮੈਂ ਘਬਰਾ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ। ਮੈਨੂੰ ਕਹਿੰਦੇ ਗੱਡੀ ਪਿੱਛੇ ਕਰ, ਕੋਈ ਸੀਰੀਅਸ ਪੇਸ਼ੈਂਟ ਹੈ। ਮੈਂ ਫਟਾਫਟ ਗੱਡੀ ਸਾਈਡ ਤੇ ਲਾਈ ਤੇ ਉਹਨਾਂ ਨੇ ਨਾ ਆਟੋ ਜਦੋਂ ਅੱਗੇ ਭਜਾਇਆ, ਮੈਂ ਦੇਖ ਲਿਆ ਸੀਰੀਅਸ, ਮੈਂ ਉਹਨਾਂ ਦੇ ਪਿੱਛੇ ਹੀ ਲਾ ਕੇ ਆ ਗਿਆ। ਮੈਂ ਕਿਹਾ ਹੋ ਸਕਦਾ ਕੋਈ ਬਲੱਡ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ ਹੋਵੇ। ਜਦੋਂ ਮੈਂ ਸਿਵਲ ਹਸਪੀਟਲ ਆਇਆ, ਇੱਥੇ ਪਹੁੰਚਿਆ ਤਾਂ ਪੇਸ਼ੈਂਟ ਕਾਫੀ ਸੀਗੇ, ਲੇਕਿਨ ਡਾਕਟਰ ਇੱਕ ਮੈਡਮ ਸੀ, ਅੱਛੇ ਸੀਗੇ ਮੈਡਮ। ਚਲੋ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਨੇ 2, 4, 5 ਮਿੰਟ ਬਾਕੀ ਪੇਸ਼ੈਂਟ ਦੇ ਸੀ, ਜਦ ਤੱਕ ਉਹਨਾਂ ਨੇ ਦੇਖਿਆ ਤਾਂ ਉਹ ਬੰਦੇ ਦੀ ਡੈਥ ਹੋ ਚੁੱਕੀ।
ਜੀ।
ਮੇਰੇ ਖੜੇ ਖੜੇ 8-10 ਪੇਸ਼ੈਂਟ ਆ ਗਏ, ਲੇਕਿਨ ਇੱਥੇ ਡਾਕਟਰ ਸਿਰਫ ਇੱਕ ਸੀ। ਉਹ ਤੋਂ ਬਾਅਦ ਹੋਇਆ ਕੀ ਹੈ ਵੀ ਇੱਕ ਸਰਦਾਰ ਜੀ ਡਾਕਟਰ ਸਾਹਿਬ, ਉਹਨਾਂ ਨੇ ਬੈਗ ਪਾਇਆ ਹੋਇਆ ਪਿੱਛੇ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ? ਉਹ ਕਹਿੰਦਾ ਹਾਂਜੀ ਡਾਕਟਰ, ਤੁਸੀਂ ਕੰਮ ਦੱਸੋ। ਮੈਂ ਕਿਹਾ ਜੀ ਕੰਮ ਕੀ ਆ, ਦੇਖੋ ਕਿੰਨੇ ਪੇਸ਼ੈਂਟ ਤੜਫਦੇ ਪਏ ਆ, ਪਰ ਅਟੈਂਡ ਕਰਨ ਵਾਲਾ ਇੱਕ ਆ। ਮੈਂ ਕਿਹਾ ਦੂਜੇ ਡਾਕਟਰ? ਕਹਿੰਦੇ ਜੀ ਇੱਧਰ ਉੱਧਰ ਹੋਣੇ ਆ। ਮੈਂ ਕਿਹਾ ਤੁਹਾਡੀ ਡਿਊਟੀ? ਕਹਿੰਦਾ ਮੇਰੀ ਡਿਊਟੀ 8 ਵਜੇ ਖਤਮ ਹੋ ਚੁੱਕੀ ਆ।
ਜੀ।
ਮੈਂ ਕਿਹਾ ਚਲੋ ਠੀਕ ਆ। ਮੈਂ ਕਿਹਾ ਨਾ ਤਾਂ ਤੁਸੀਂ ਕੋਟ ਪਾਇਆ ਨਾ ਕੁਛ, ਸਾਨੂੰ ਕੀ ਪਤਾ ਜੀ ਡਾਕਟਰ ਹੋ। ਐਨੀ ਦੇਰ ਦੇ ਵਿੱਚ ਫਿਰ ਮੈਂ ਐਸਐਮਓ ਸਾਹਿਬ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਦੂਜੇ ਡਾਕਟਰ ਸਾਹਿਬ ਜਿਹੜੇ ਸੀਗੇ ਇੱਥੇ ਮੇਨ ਡਿਊਟੀ ਦੇ, ਉਹ ਆਏ ਅੱਧੇ ਪੌਣੇ ਘੰਟੇ ਬਾਅਦ। ਉਹਨਾਂ ਨੇ ਵੀ ਕੋਈ ਯੂਨੀਫਾਰਮ ਨਹੀਂ ਪਾਈ, ਨਾ ਕੋਈ ਨਾਮ ਲਿਖਿਆ। ਹੁਣ ਬੰਦਾ ਆਮ ਆਏਗਾ ਤਾਂ ਡਾਕਟਰ ਦੇ ਨਾਲ ਪੁੱਛੇਗਾ ਨਾ ਵੀ ਕੌਣ ਆ।
ਅੱਗੋਂ ਕਹਿ ਰਹੇ ਨੇ ਵੀ ਐਸਐਮਓ ਨੂੰ ਪੁੱਛਾਂਗੇ ਅਸੀਂ ਯੂਨੀਫਾਰਮ ਪਾਣੀ ਕਿ ਨਹੀਂ। ਮੈਂ ਇਹ ਕਹਿਣਾ ਚਾਹੁੰਦਾ, ਡਾਕਟਰ ਭਗਵਾਨ ਦਾ ਦੂਜਾ ਰੂਪ ਹੈ, ਅਸੀਂ ਰਿਸਪੈਕਟ ਕਰਦੇ ਹਾਂ, ਪਰ ਅੰਦਰ ਇੰਨੇ ਪੇਸ਼ੈਂਟ ਤੜਫਦੇ ਪਏ ਨੇ। ਸਿਵਲ ਹਸਪੀਟਲ ਦਾ ਨਾਮ ਸਿਵਲ ਹਸਪੀਟਲ ਨਹੀਂ, ਸ਼ਮਸ਼ਾਨ ਘਾਟ ਬਣ ਚੁੱਕਿਆ ਇੱਥੇ। ਇੱਧਰ ਜਿੰਨੇ ਆਉਂਦੇ ਨੇ ਉਹ ਬਚਦੇ ਘੱਟ ਨੇ ਤੇ ਮਰਦੇ ਜ਼ਿਆਦਾ ਨੇ।
ਸਰ, ਲੱਗਦਾ ਨਹੀਂ ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਇੱਥੇ ਪੇਸ਼ੈਂਟ ਜਿਹੜਾ ਆਉਂਦਾ ਵਾ, ਜੇਕਰ ਕਿਸੇ ਦਾ
ਉਹ ਭਾਜੀ, ਇੱਥੇ ਦੂਜਾ ਕੰਮ ਕਰਪਸ਼ਨ, ਕੱਲ ਤਾਲੇ ਫੜਿਆ ਇੱਥੋਂ ਰਿਸ਼ਵਤ ਲੈਣਾ। ਇਹਨਾਂ ਨੂੰ ਕੋਈ ਕੰਮ ਨਹੀਂ ਆ। ਦਵਾਈਆਂ 'ਚੋਂ ਪੈਸਾ ਕਰਨਾ, 20 ਕਰੋੜ ਦੇ ਘੁਟਾਲੇ ਦੀ ਜਾਂਚ ਚੱਲ ਰਹੀ ਵਿਜੀਲੈਂਸ ਦੇ ਵਿੱਚ। ਦਵਾਈਆਂ 'ਚੋਂ ਪੈਸਾ ਕਰਨਾ, ਕਿਵੇਂ ਫਰਜ਼ੀ ਬਿੱਲ ਬਣਾਣੇ, ਕਿਵੇਂ ਪਰਚੇ ਕੱਟਣ ਵਾਲੇ ਤੋਂ ਪੈਸੇ ਲੈਣੇ, ਕਿਵੇਂ ਲੋਕਾਂ ਨੂੰ ਹਰਾਸ ਕਰਨਾ। ਮੇਰੇ ਖੜੇ ਖੜੇ ਉਹ ਕਲਾਸ 4 ਨੂੰ ਦਬਕੇ ਮਾਰਿਆ, ਆਹ ਮੁੰਡਾ ਆਹ ਦਬਕੇ ਮਾਰਿਆ, ਸਾਈਨ ਕਰ ਕਹਿੰਦਾ ਉਹਨੂੰ ਕਹਿੰਦਾ। ਉਹ ਮੈਂ ਕਿਹਾ ਭਰਾਵਾ ਸਾਈਨ ਕਰੋ ਸ਼ਰਾਬੀ, ਮੈਂ ਕਿਹਾ ਉਹ ਤਾਂ ਬੈਠੇ ਨਹੀਂ ਜਾ ਰਿਹਾ।
ਸਰ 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 ਸੁਰੱਖਿਆ ਵੀ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ।
ਸੁਰੱਖਿਆ ਦਾ ਸੈਕੰਡ ਗੱਲ ਹੈ, ਪਹਿਲੀ ਗੱਲ ਤੇ ਲੋਕਾਂ ਦੀ ਜਾਨ ਫੇਲ ਹੋ ਰਹੀ ਹੈ ਇੱਥੇ। ਇਹ ਕੁਛ ਨਹੀਂ, ਇਹ ਡਰਾਮਾ ਵਾ ਸਿਵਲ ਹਸਪਤਾਲ ਦੇ ਨਾਂ ਦੇ ਉੱਤੇ, ਬਿਲਕੁਲ ਬੇਕਾਰ। ਐਸਐਮਓ ਸਾਹਿਬ ਵਧੀਆ ਸਖਤ ਨੇ, ਪਰ ਮੈਂ ਚਾਹੁੰਦਾ ਉਹਨਾਂ ਨੂੰ ਰਾਤ ਨੂੰ ਚੇਤੇ ਅਣਚੇਤੇ ਇੱਥੇ ਆ ਕੇ ਸਰਪ੍ਰਾਈਜ਼ ਵਿਜ਼ਿਟ ਕਰਨ ਵੀ ਇੱਥੇ ਦੇ ਹਾਲਾਤ ਕੀ। ਉਹ 2-3 ਵਜੇ ਤੱਕ ਰਹਿੰਦੇ, ਸਾਰਾ ਸਿਸਟਮ ਠੀਕ ਆ। ਉਹ ਤੋਂ ਬਾਅਦ ਕੌਣ ਹੈ ਜੀ? ਉਹ ਤੋਂ ਬਾਅਦ ਫੋਨ ਤੇ ਗੱਲ ਕੀਤੀ ਆ ਤਾਂ ਆ ਕੇ ਡਾਕਟਰ ਆਏ ਨੇ। ਜੇ ਉਹ ਅਚਨਚੇਤ ਆ ਕੇ, ਜਿੱਦਾਂ ਹੁਣ ਮੰਨ ਲਓ ਹੈਲਥ ਮਿਨਿਸਟਰ ਆ ਕੇ ਦਿਨੇ ਆ ਕੇ ਚੈੱਕ ਕਰ ਗਿਆ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ
ਉਹ ਸੁਣੋ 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 ਸਰ ਗੱਲ, ਕਿਤੇ ਨਾ ਕਿਤੇ ਨਹੀਂ, ਪੂਰਾ ਹੀ ਬੁਰਾ ਹਾਲ ਹੈ। ਸਿਵਲ ਸਰਜਨ ਕੀ ਇਸ ਟਾਈਮ ਸੁੱਤਾ ਪਿਆ ਜਿਹੜਾ ਮਿੰਦਰੂ ਆ, ਉਹਨੂੰ ਵੀ ਪਤਾ ਹੀ ਇੱਥੇ ਰਿਹਾ। ਜੇ ਉਹ ਰਾਤ ਨੂੰ ਆ ਕੇ ਦੋ ਚਾਰ ਵਾਰੀ ਆ ਕੇ ਚੈੱਕ ਕਰੇਗਾ ਤਾਂ ਇਹਨਾਂ ਦੀ ਅੱਖਾਂ ਖੁੱਲ ਜਾਣਗੀਆਂ ਵੀ ਕਿਵੇਂ ਪੇਸ਼ੈਂਟ ਉਹਨਾਂ ਨੇ ਇਹਨਾਂ ਦਾ।
ਤੁਹਾਡੀ ਮੰਗ ਇਹ ਹੈ ਕਿ ਇੰਸਪੈਕਸ਼ਨ ਕਰਨ ਆ ਕੇ।
ਮੇਰੀ ਮੰਗ ਇਹ ਹੈ ਵੀ ਮੰਤਰੀ ਵੀ ਰਾਤ ਨੂੰ ਆ ਕੇ ਅਚਨਚੇਤ ਚੈਕਿੰਗ ਕਰੇ, ਸਿਵਲ ਸਰਜਨ ਵੀ ਚੈਕਿੰਗ ਕਰੇ। ਘਰਾਂ ਦੇ ਵਿੱਚ ਬੈਠੇ ਸੌ ਕੇ ਡਿਊਟੀ ਉਹਨਾਂ ਦੀ 24 ਘੰਟੇ ਆ। ਅਗਰ ਪਬਲਿਕ ਨੂੰ ਸਹੀ ਸਰਵਿਸ ਦੇਣੀ ਆ ਤਾਂ 24 ਘੰਟੇ ਦੇ ਵਿੱਚ ਆ ਕੇ ਤੇ ਚੈਕਿੰਗ ਹੋਣੀ। ਤੁਸੀਂ ਅੰਦਰ ਜਾ ਕੇ ਵਿਜ਼ਿਟ ਕਰੋ, ਹਾਲ ਦੇਖੋ ਪੇਸ਼ੈਂਟ ਦੇ ਕੀ ਆ। ਉਹ ਡਾਕਟਰ ਹੁਣ ਆਇਆ, ਪੇਸ਼ੈਂਟ ਤੜਫੀ ਜਾਂਦੇ, ਇੱਕ ਤਾਂ ਮਰ ਗਿਆ। ਦੇਖੋ ਬਲੱਡ ਆ, ਦੇਖੋ ਆ ਖੂਨ ਦੇਖੋ। ਅਸੀਂ ਆਹ ਪੇਸ਼ੈਂਟ ਚੱਕ ਕੇ ਲਿਆਏ ਆ, ਤੁਸੀਂ ਦੇਖੋ ਆਹ ਹਾਲ ਦੇਖੋ ਇੱਥੇ ਕੀ ਆ। ਤੇ ਕੋਈ ਨਹੀਂ ਪੁੱਛਣ ਵਾਲਾ। ਸਟ੍ਰੈਚਰ ਅਸੀਂ ਆਪ ਚੱਕ ਕੇ ਲਿਆਏ ਆ। ਬੁਰੇ ਹਾਲ ਹੈ ਇੱਥੇ ਦੇ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਜੇਕਰ ਪੇਸ਼ੈਂਟ ਕੋਈ ਇੱਥੇ ਅੰਦਰ ਸੀਰੀਅਸ ਹੋਵੇ ਤੇ ਕੋਈ ਵੀ 4-4 ਘੰਟੇ ਲੱਗ ਜਾਂਦੇ ਇੱਥੇ?
ਉਹ ਪਾਜੀ, ਇਹਨਾਂ ਨੂੰ ਪੇਸ਼ੈਂਟ ਨਾਲ ਤਾਂ ਹੈ ਹੀ ਨਹੀਂ। ਤੁਸੀਂ ਕੱਲ ਦੇਖਿਆ ਇੱਕ ਰਿਸ਼ਵਤ ਲੈਂਦੇ ਇੱਥੋਂ ਫੜ ਕੇ ਲਿਆ। ਉਹ ਤਾਂ 20 ਕਰੋੜ ਦੀ ਇੱਥੇ ਘੁਟਾਲੇ ਦੀ ਜਾਂਚ ਚੱਲ ਰਹੀ ਪਈ, ਉਹ ਵੀ ਜਲਦੀ ਸਾਰੇ 4-5 ਐਸਐਮਓ, ਫਾਰਮਾਸਿਸਟ ਸਾਰੇ ਅੰਦਰ ਹੋਣਗੇ ਔਰ ਕਰਾ ਕੇ।
ਮੰਗ ਕੀ ਕਰਦੇ ਹੋ?
ਮੰਗ ਮੈਂ ਕਰਦਾ ਸਰਪ੍ਰਾਈਜ਼ ਵਿਜ਼ਿਟ ਹੋਣੀ ਚਾਹੀਦੀ, ਚਾਹੇ ਹੈਲਥ ਮਿਨਿਸਟਰ ਹੈ, ਚਾਹੇ ਸੀਐਮ ਹੈ, ਚਾਹੇ ਲੁਧਿਆਣੇ ਦੇ ਐਮਐਲਏ ਸਾਹਿਬ ਨੂੰ ਮੈਂ ਕਹੂੰਗਾ ਚੈੱਕ ਕਰਨਗੇ ਆ ਕੇ ਅਚਨਚੇਤ।
ਮੰਗ ਕੀ ਕਰਦੇ?
ਲੇਕਿਨ ਜਿਹੜੇ ਡਾਕਟਰ ਇਹਨਾਂ ਯੂਨੀਅਨ ਕਰਕੇ ਇਹਨਾਂ ਦਾ ਹਿਟਲਰਗਿਰੀ ਬਣਾਈ ਪਈ ਯਾਰ, ਕਮਾਲ ਦੀ। ਪਬਲਿਕ ਦਾ ਪੈਸਾ, ਪਬਲਿਕ ਦੇ ਟੈਕਸਾਂ ਦਾ ਪੈਸੇ ਦੇ ਨਾਲ ਇੱਥੇ ਡਾਕਟਰਾਂ ਨੂੰ ਸੈਲਰੀ ਮਿਲਦੀ ਆ ਔਰ ਪੇਸ਼ੈਂਟ ਨੂੰ ਜਿਹੜੀ ਆ ਦਵਾਈਆਂ ਮਿਲਦੀਆਂ ਨੇ, ਲੇਕਿਨ ਇਹ ਸਾਡੇ ਤੇ ਅਹਿਸਾਨ ਕਰੀ ਜਾਂਦੇ ਪਏ ਨੇ। ਨਾ ਕੋਈ ਯੂਨੀਫਾਰਮ ਆ, ਨਾ ਕੋਈ ਕੁਛ, ਹਿਟਲਰਗਿਰੀ ਆ। ਸਿਰਫ ਪੈਸੇ ਲੈਣ ਤੇ ਕੰਮ ਕਰਨਾ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ।
ਠੀਕ ਹੈ ਜੀ। ਕੀ ਮਾਮਲਾ ਕੀ ਹੈ ਸਰ?
ਇੱਕ ਹੋਰ ਅੰਦਰ ਬੰਦੇ ਬੜੇ ਬੈਠੇ
ਆਰੋਪ ਲਾਇਆ ਜਾ ਰਿਹਾ ਤੁਹਾਡੇ ਤੇ ਕੀ?
ਤੈਨੂੰ ਮੈਂ ਹੀ ਉੱਥੇ
ਕੋਈ ਆਰੋਪ ਨਹੀਂ ਲਾਇਆ ਜਾ ਰਿਹਾ ਮੇਰੇ ਤੇ।
ਹਾਂਜੀ।
2 ਨੰਬਰ ਚ ਪਾਈ ਸੀ।
ਕੱਟ ਦੋ ਪਲੀਜ਼, ਨਾ ਰਿਕਾਰਡ ਕਰੋ।
ਹਾਂਜੀ, ਨਹੀਂ ਸਰ, ਕਹਿ ਰਹੇ ਕਿ
ਕੋਈ ਆਰੋਪ ਨਹੀਂ ਆ, ਕਹਿੰਦੇ ਕਿ ਕੋਟ ਨਹੀਂ ਪਾਇਆ ਤਾਂ ਨੇਮ ਪਲੇਟ ਨਹੀਂ ਪਾਈ ਹੋਈ, ਆਹ ਗੱਲ ਆ।
ਅੱਛਾ, ਤੇ ਸਰ ਇਹ ਕੀ ਪਾਣਾ ਲਾਜ਼ਮੀ ਹੈ, ਕੀ ਹੈ ਸਾਰਾ?
ਕੀ ਪਾਣਾ? ਆਈਡਲੀ ਪਾਣਾ ਹੋਣਾ ਚਾਹੀਦਾ।
ਜੀ, ਤੇ ਸਰ ਤੁਸੀਂ ਪਾਇਆ ਨਹੀਂ ਹੋਇਆ।
ਹੂੰ।
ਤੁਸੀਂ ਪਾਇਆ ਨਹੀਂ ਹੋਇਆ, ਨਾ ਕਿ ਨੰਬਰ ਪਲੇਟ ਆ ਕੇ ਸਰ, ਇੱਦਾਂ ਫਿਰ ਕਿੱਦਾਂ ਪਤਾ ਲੱਗੇਗਾ?